ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ 'ਚ ਕੁਝ ਸਵਾਲ ਨੇ ਜੋ ਹਰ ਬੱਚੇ ਨੂੰ ਆਪਦੇ ਫਾਦਰ ਤੋਂ ਆਪਦੀ ਫੈਮਿਲੀ ਦੇ ਵਿੱਚ ਬੈਠ ਕੇ ਪੁੱਛਣੇ ਚਾਹੀਦੇ ਆ, ਜੋ ਕਿ ਅੱਜ ਮੈਂ ਤੁਹਾਡੇ ਸਾਹਮਣੇ ਆਪਦੇ ਫਾਦਰ ਨੂੰ ਪੁੱਛੂੰਗਾ। ਵੈਦ ਜੀ, ਬੱਚਾ ਹਰ ਸਵਾਲ, ਮਾੜਾ ਚੰਗਾ, ਪੁੱਠਾ ਸਿੱਧਾ, ਚੰਗਾ ਮਾੜਾ, ਉਹ ਆਪਦੇ ਪੇਰੈਂਟਸ ਨਾਲ ਹੀ ਕਿਵੇਂ ਸ਼ੇਅਰ ਕਰੇ?
ਜਦੋਂ ਤੱਕ ਜਵਾਕ ਲੋਕਾਂ ਤੋਂ ਜ਼ਿਆਦਾ ਆਪਣੇ ਮਾਪੇ ਨੂੰ ਦੋਸਤ ਨਹੀਂ ਬਣਾਉਂਦਾ, ਤੇ ਮਾਪੇ ਆਪਣੇ ਬੱਚੇ ਨੂੰ ਇਹ ਨਹੀਂ ਸਮਝਦੇ ਕਿ ਜੇ ਅਸੀਂ ਇਹਨੂੰ ਸਿੱਖਿਆ ਨਹੀਂ ਦੇਣੀ ਤੇ ਇਹਨੂੰ ਦੇਣੀ ਕਿਹਨੇ?
ਹੂੰ।
ਜਦੋਂ ਅਸੀਂ ਆਪਣੇ ਬੱਚੇ ਨੂੰ ਛੋਟੇ ਹੁੰਦੇ ਨੂੰ ਉਂਗਲ ਫੜ ਕੇ ਤੋਰਦੇ ਹਾਂ, ਅੱਗ ਤੋਂ ਬਚਾਉਂਦੇ ਹਾਂ, ਪਾਣੀ ਤੋਂ ਬਚਾਉਂਦੇ ਹਾਂ, ਡਿੱਗਣ ਤੋਂ ਬਚਾਉਂਦੇ ਹਾਂ, 5 ਮਿੰਟ ਘਰੇ ਲੇਟ ਹੁੰਦਾ ਉਹਨਾਂ ਚੀਜ਼ਾਂ ਤੋਂ ਪ੍ਰੋਟੈਕਟ ਕਰਦੇ ਹਾਂ, ਤੇ ਫਿਰ ਬਾਕੀ ਸਾਰੀਆਂ ਚੀਜ਼ਾਂ ਪਿੱਛੇ ਕਿਵੇਂ ਛੱਡ ਦਿੰਦੇ ਹਾਂ? ਅੱਜ ਬੱਚਾ ਆਪਣੇ ਮਾਪੇ ਨੂੰ ਗੱਲ ਕਰਨ ਤੋਂ ਪਹਿਲਾਂ ਉਹ 10 ਬੰਦਿਆਂ ਨਾਲ ਗੱਲ ਸ਼ੇਅਰ ਕਰਦਾ ਤੇ 10 ਥਾਵੇਂ ਗੱਲ ਸ਼ੇਅਰ ਕੀਤੀ ਉਹਨੂੰ ਕਨਫਿਊਜ਼ ਕਰਦੀ ਹੈ। ਤੇ 11ਵੀਂ ਗੱਲ, ਮਾਪੇ ਨੇ ਗੱਲ ਉਹ ਸਮਝਾਉਣੀ ਹੈ ਜਿਹਦੇ ਨਾਲ ਜ਼ਿੰਦਗੀ ਪਾਰ ਲੰਘਣੀ ਹੈ।
ਹਾਂਜੀ।
ਤੇ ਜਿਹੜੇ ਦੂਜੇ ਦੋਸਤਾਂ ਮਿੱਤਰਾਂ ਨਾਲ, ਉਹ ਤਾਂ ਉਹਦੀ ਹਮ ਹਾਣੀ ਨੇ, ਉਹਦੇ ਉਮਰ ਦੇ ਨੇ, ਉਹਨਾਂ ਦਾ ਜ਼ਿੰਦਗੀ ਦਾ ਐਕਸਪੀਰੀਅੰਸ ਨਹੀਂ ਗਾ। ਇਸ ਕਰਕੇ ਬਹੁਤ ਸਾਰੇ ਬੱਚੇ ਆਪਣੇ ਮਾਪੇ ਨਾਲ ਗੱਲ ਕਰਨ ਤੋਂ ਡਰਦੇ ਆ, ਜੱਕਦੇ ਆ, ਔਰ ਮਾਪੇ ਬਜਾਏ ਉਸ ਗੱਲ ਨੂੰ ਸਮਝਣ ਦੇ ਜਦੋਂ ਬੱਚੇ ਨੂੰ ਡੀਮੋਟੀਵੇਟ ਕਰਦੇ ਤੇ ਹੌਲੀ ਹੌਲੀ ਬੱਚਾ ਇਹ ਸਾਰੀਆਂ ਚੀਜ਼ਾਂ ਦੀ ਦੂਰੀ ਬਣਾਉਂਦਾ ਬਣਾਉਂਦਾ ਮਾਪੇ ਦੇ ਹੱਥ ਤੋਂ ਹੀ ਪਰੇ ਚਲਿਆ ਜਾਂਦਾ।